ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਜਥੇਬੰਦੀ ਪਗੜੀ ਸੰਭਾਲ ਜੱਟਾ ਹਰਿਆਣੇ ਤੋਂ ਹਿਸਾਰ, ਫਤਿਹਾਬਾਦ, ਸਰਸਾ ਤੋਂ ਪਹੁੰਚੇ ਵੀਰ ਭਰਾ। ਇਹ ਸਾਡੇ ਪਿੰਡ ਅਵਾਨ ਵਿੱਚ ਪਹੁੰਚੇ ਨੇ, ਸਾਡੇ ਮਦਦ ਕਰਨ ਵਾਸਤੇ ਪਹੁੰਚੇ ਨੇ। ਜੋ ਰਾਵੀ ਦਰਿਆ ਦੇ ਬੰਨ੍ਹ ਨੇ ਸਾਨੂੰ ਅ, ਮਾਰ ਮਾਰੀ ਸਾਡੇ ਇਲਾਕੇ ਨੂੰ, ਅਜਨਾਲਾ ਤਹਿਸੀਲ ਨੂੰ ਜਿੰਨੀ ਵਾਰ ਵੱਜ- ਵੱਜੀ ਆ, ਇਹ ਵੀਰ ਸਾਡੀ ਸਾਰੀ ਮਦਦ ਕਰਨ ਆਏ ਆ। ਅਸੀਂ ਸਾਰੇ ਵੀਰ ਭਰਾ ਨੂੰ ਇਹ ਬੇਨਤੀ ਕਰਦੇ ਆ, ਜੋ ਵੀ ਵੀਰ ਭਰਾ ਆਊਗਾ, ਅਸੀਂ ਸਹੀ ਤ- ਤਰੀਕੇ ਨਾਲ ਸਹੀ ਵੰਡ ਕਰਾਵਾਂਗੇ ਉਹਨਾਂ ਦੀ। ਹਰ ਘਰ ਜਿਹਨੂੰ ਲੋੜ ਆ, ਉਹਨੂੰ ਉਹਦੇ ਘਰ ਰਾਸ਼ਨ ਪਹੁੰਚਾਵਾਂਗੇ। ਇਹਨਾਂ ਬਾਈਆਂ ਨੂੰ ਵੀ ਇਹ ਵਿਸ਼ਵਾਸ ਦਿੱਤਾ ਵਾ ਕਿ ਜਿਹਨੂੰ ਲੋੜ ਅਨੁਸਾਰ ਹਰ ਇੱਕ ਚੀਜ਼ ਦੇ ਘਰ ਕਿਸੇ ਜਿਹਦਾ ਮ- ਹਰ ਬਜਟ ਨੂੰ ਜਿਹਦਾ ਲੋੜ ਦੇ ਅਨੁਸਾਰ ਨੁਕਸਾਨ ਹੋਇਆ, ਉਹਨੂੰ ਹਰ ਚੀਜ਼ ਦਿੱਤੀ ਜਾਊਗੀ। ਸੋ ਸ- ਇਹਨਾਂ ਵੀਰਾਂ ਦੇ ਹੱਥ ਜੋੜ ਕੇ ਬੇਨਤੀ ਆ, ਪਿੰਡ ਅਵਾਨ ਨੇੜੇ ਰਮਦਾਸ, ਕਿਉਂ ਝੋਨੇ ਦੀ ਫਸਲ ਵੀ ਸੌ ਪਰਸੈਂਟ ਬਰਬਾਦ ਹੋ ਗਈ ਆ ਤੇ ਜਿਹੜਾ ਮਾੜਾ ਮੋਟਾ ਕਹੇ ਜੀ ਵੀਰ ਭਰਾ ਆਖ ਦਿੰਦੇ ਨੇ ਵੀ ਇੱਥੇ ਹਰੀ ਜਿਹੀ ਫਸਲ ਵੇਖ ਕੇ, ਪਰ ਉਹਦੇ 'ਚ ਦਾਣਾ ਕੋਈ ਨਹੀਂ ਹੈਗਾ। ਹਾਂਜੀ, ਤੇ ਜੋ ਵੀ ਕ- ਕਣਕ ਦਾ ਬੀਜ ਆ ਮਦਦ ਕਰ ਸਕਦਾ, ਡੀਜ਼ਲ ਦੀ ਕਰ ਸਕਦਾ, ਜੋ ਡੀਏਪੀ ਦੀ ਕਰ ਸਕਦਾ, ਜਿੱਦਾਂ ਵੀ ਆ ਲੋੜ ਅਨੁਸਾਰ ਅਸੀਂ ਨਾਲ ਪਿੰਡ ਦੇ ਆਗੂ ਲੈ ਕੇ ਨਾਲ ਸਾਰੇ ਸਹੀ ਢੰਗ ਤਰੀਕੇ ਨਾਲ ਜਥੇਬੰਦੀ ਦਾ ਪੂਰਾ ਸਾਥ ਦੇਵਾਂਗੇ। ਤੇ ਪਗੜੀ ਸੰਭਾਲ ਜੱਟਾ ਅ, ਜਥੇਬੰਦੀ ਦਾ ਧੰਨਵਾਦ ਜੋ ਹਰਿਆਣੇ ਤੋਂ ਚੱਲ ਕੇ ਸਾਡੇ ਕੋਲ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।